ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂ ਪਾਲਕ ਦੀ ਭੁਰਜੀ ਬਣਾਵਾਂਗੇ। ਬਹੁਤ ਚਿਰ ਪਿੱਛੋਂ ਬਣਾਉਣ ਲੱਗੇ ਆ, ਬਹੁਤ ਚਿਰ ਹੋ ਗਿਆ। ਤੇ ਆਪਾਂ ਪਾਲਕ ਛਾਂਟ ਕੇ ਧੋ ਕੇ ਰੱਖ ਲਿਆ ਤੇ ਇਹਨੂੰ ਆਪਾਂ ਹੁਣ ਚੀਰਾਂਗੇ। ਦਾਤ ਨਾਲ ਚੀਰਾਂਗੇ। ਦਾਤ ਨਾਲ ਛੇਤੀ ਚੀਰਿਆ ਜਾਂਦਾ ਤੇ ਚਾਕੂ ਨਾਲ ਨਹੀਂ ਛੇਤੀ ਚੀਰਿਆ ਜਾਂਦਾ। ਉੱਥੇ ਤਾਂ ਬਹੁਤ ਚਿਰ ਲੱਗ ਜਾਂਦਾ ਚਾਕੂ ਨਾਲ ਚੀਰ ਗਏ ਤਾਂ, ਇਹ ਦਾਤ ਨਾਲ ਹੀ ਚੀਰਿਆ ਜਾਂਦਾ ਸਾਗ, ਪਾਲਕ। ਕਈ ਚਾਕੂ ਨਾਲ ਵੀ ਚੀਰ ਲੈਂਦੇ ਐ, ਪਰ ਉਹ ਚਿਰ ਲੱਗਦਾ ਹੈ। ਐਂ ਕਰਕੇ ਆਪਾਂ ਸਾਰੀ ਪਾਲਕ ਚੀਰ ਲਾਂਗੇ। ਗੁੱਟੀ ਪਾਲਕ ਦੀ ਹੈ। ਪਾਲਕ ਚੀਰ ਲਿਆ ਤੇ ਆਪਾਂ ਆਲੂ ਵੀ ਚੀਰ ਕੇ ਰੱਖ ਲਏ ਐ। ਧੋ ਕੇ ਆਲੂ ਵਿੱਚ ਪਾਣੀ ਪਾਤਾ ਹੋਰ ਧੋਣ ਵਾਸਤੇ। ਗੰਢਾ, ਲਸਣ, ਹਰੀ ਮਿਰਚ ਇਹ ਵੀ ਚੀਰ ਕੇ ਰੱਖ ਲਏ, ਟਮਾਟਰ ਵੀ ਚੀਰ ਕੇ ਰੱਖ ਲਿਆ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ ਤੇ ਤੜਕਾ ਲਾਵਾਂਗੇ। ਜਦ ਤੇਲ ਗਰਮ ਹੋ ਗਿਆ, ਫਿਰ ਆਪਾਂ ਗੰਢਾ ਲਸਣ ਪਾਵਾਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ, ਹੁਣ ਲਸਣ ਗੰਢਾ ਪਾਵਾਂਗੇ। ਜਦੋਂ ਇਹ ਭੁੱਜ ਗਿਆ ਥੋੜਾ ਜਿਹਾ, ਫਿਰ ਟਮਾਟਰ ਪਾਵਾਂਗੇ। ਹੁਣ ਆਪਾਂ ਟਮਾਟਰ ਪਾਵਾਂਗੇ। ਗੰਢਾ ਲਸਣ ਭੁੱਜ ਗਏ ਕੁਛ।
ਜਿੰਨਾ ਕੁ ਲੋੜ ਹੈ ਆਪਾਂ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਹਲਦੀ। ਥੋੜਾ ਜਿਹਾ ਪਾਣੀ ਪਾਵਾਂਗੇ। ਜਦੋਂ ਮਸਾਲਾ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ, ਫਿਰ ਆਪਾਂ ਆਲੂ ਪਾਵਾਂਗੇ। ਰਿੱਝ ਗਿਆ ਤੇ ਹੁਣ ਆਪਾਂ ਆਲੂ ਪਾਵਾਂਗੇ। ਆਪਾਂ ਥੋੜਾ ਜਿਹਾ ਪਾਣੀ ਹੋਰ ਪਾਵਾਂਗੇ ਤੇ ਆਲੂ ਰਿੱਝਣਗੇ। ਜਦੋਂ ਆਲੂ ਰਿੱਝਣ ਲੱਗ ਗਏ ਸਵਾਰ ਕੇ, ਤੇ ਫਿਰ ਆਪਾਂ ਪਾਲਕ ਪਾਵਾਂਗੇ, ਉੱਤੋਂ ਢੱਕ ਦਿਆਂਗੇ। ਲਓ, ਆਪਣੇ ਆਲੂ ਪਾਉਣ ਨੂੰ ਪੰਜ ਮਿੰਟ ਹੋ ਗਏ ਤੇ ਹੁਣ ਆਪਾਂ ਪਾਲਕ ਪਾਵਾਂਗੇ। ਅੱਧੇ ਕੁ ਆਲੂ ਰਿੱਝ ਗਏ, ਪੋਲੇ ਹੋ ਗਏ ਆ। ਉੱਤੋਂ ਆਪਾਂ ਇਹਨੂੰ ਢੱਕ ਦਿਆਂਗੇ। ਹੁਣ ਜਦੋਂ ਪਾਲਕ ਨੀਵੀਂ ਹੋ ਗਈ, ਪੋਲੀ ਹੋ ਗਈ, ਫੇਰ ਆਪਾਂ ਕੜਛੀ ਫੇਰ ਮਾਰਾਂਗੇ। ਲਓ, ਆਪਣੀ ਪਾਲਕ ਨੀਵੀਂ ਹੋ ਗਈ ਹੈ, ਪੋਲੀ ਹੋ ਗਈ ਇਹ ਵੀ, ਤੇ ਆਪਾਂ ਹੁਣ ਕੜਛੀ ਮਾਰਾਂਗੇ ਤੇ ਜਦੋਂ ਪਾਲਕ ਚੰਗੀ ਤਰ੍ਹਾਂ ਰਿੱਝ ਗਈ, ਫਿਰ ਆਪਾਂ ਲਾਵਾਂਗੇ। ਭੁਰਜੀ ਬਹੁਤ ਵਧੀਆ ਬਣੂਗੀ ਆਲੂ ਪਾਲਕ ਦੀ। ਨਾਲੇ ਬਣਾਈ ਬੜੇ ਚਿਰਾਂ ਤੋਂ ਹੈ।
ਸਾਲ ਹੋ ਗਿਆ ਉਹ ਭੁਰਜੀ ਬਣਾਈ ਨੂੰ। ਲਓ, ਆਪਣੀ ਭੁਰਜੀ ਬਣ ਗਈ ਹੈ, ਪਾਣੀ ਸਾਰਾ ਸੁੱਕ ਗਿਆ। ਬਹੁਤ ਵਧੀਆ ਭੁਰਜੀ ਬਣਾਈ ਹੈ, ਬਹੁਤ ਵਧੀਆ ਬਣੀ ਹੈ ਤੇ ਆਪਾਂ ਹੁਣ ਲਾਵਾਂਗੇ। ਆਪਾਂ ਕੌਲੀ ਚ ਪਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਭੁਰਜੀ, ਬਹੁਤ ਵਧੀਆ ਬਣੀ ਹੈ ਭੁਰਜੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।